ਨੀ ਸਾ ਜੌਂੜ ਦਾ ਜਿਹੜਾ ਸਾਕਾ ਉਹਦੇ ਨਾਲ ਮੈਂ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਧੰਨ ਕਲਗੀਧਰ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਨੇ 9 ਸਾਲ ਖਾਲਸੇ ਦੀ ਪਰਖ ਕੀਤੀ 1699 ਚ ਸਤਿਗੁਰੂ ਜੀ ਨੇ ਖਾਲਸਾ ਪੰਥ ਪੰਜ ਪਿਆਰਿਆਂ ਦੇ ਰੂਪ ਵਿੱਚ ਸਥਾਪਨਾ ਕੀਤੀ ਤੇ 1708 ਸਤਿਗੁਰੂ ਜੀ ਨੇ ਗੁਰਤਾ ਗੱਦੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਾਰਕਿਸ ਕੀਤੀ ਇਹ 9 ਸਾਲ ਦੇ ਸਮੇਂ ਦੇ ਵਿੱਚ ਜਿਸ ਵੇਲੇ ਸਤਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪੂਰਤਾ ਦੰਦਵਾ ਸਾਹਿਬ ਦੀ ਧਰਤੀ ਤੇ ਕੀਤੀ ਉਸ ਵੇਲੇ ਦੇ ਦੋ ਮਹਾਨ ਲਖਾਰੀ ਅਮਰ ਸ਼ਹੀਦ ਜਿਨ੍ਹਾਂ ਨੂੰ ਬਹੁਤ ਵੱਡਾ ਸਤਗੁਰ ਜੀ ਨੇ ਮਾਣ ਦਿੱਤਾ ਜਿਹੜੇ ਸਤਗੁਰ ਜੀ ਦੇ ਪ੍ਰਾਣਾ ਤੋਂ ਵੀ ਜ਼ਿਆਦਾ ਪਿਆਰੇ ਸਨ ਅਮਰ ਸ਼ਹੀਦ ਭਾਈ ਮਨੀ ਸਿੰਘ ਜੀ ਅਮਰ ਸ਼ਹੀਦ ਹਨਤਨ ਬਾਬਾ ਦੀਪ ਸਿੰਘ ਜੀ ਉਨਾ ਦੋਹਾਂ ਸਰੀਰਾਂ ਨੂੰ ਸਤਿਗੁਰ ਜੀ ਨੇ ਆਦੇਸ਼ ਕੀਤਾ ਕਿ ਤੁਸੀਂ ਇਹ ਜਿਹੜਾ ਸੋਮਾ ਪਵਿੱਤਰ ਗੁਰਬਾਣੀ ਦਾ ਕਫਾ ਚੀਤਨ ਦੇ ਰੂਪ ਦੇ ਵਿੱਚ ਤੇ ਗੁਰੂ ਘਰਾਂ ਦੀ ਮਰਿਆਦਾ ਜਿਹੜੀ ਆ ਉਹਦੇ ਤੇ ਤੁਸੀਂ ਪਹਿਰਾ ਦੇਣਾ ਤੇ ਯਾਦ ਕਰੋ ਸਤਿਗੁਰ ਜੀ ਨੇ 1708 ਦੇ ਵਿੱਚ ਗੁਰਦਾ ਗੱਦੀ ਵਾਛੇ ਜ ਕੀਤੀ ਤੇ ਪੰਥ ਕਾਲ ਸੇ ਨੂੰ ਆਦੇਸ਼ ਕੀਤਾ ਕਿ ਯਾਦ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੀ 11ਵੀਂ ਜੋਤ ਅਗਵਾਈ ਕਰਨਗੇ ਇਹਦੀ ਇੱਕ ਮਰਿਆਦਾ ਵੀ ਫਾਲਸਾ ਪੰਥ ਨੇ ਖੜੀ ਜਿਨ੍ਹਾਂ ਵਿੱਚ ਸਰਮੌਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਅਮਰ ਸ਼ਹੀਦ ਪਾਈ ਮਾਨੀ ਸਿੰਘ ਜੀ ਸੀ ਕਿਉਂਕਿ ਜਿੱਲੇ ਸਾਧਗੁਰੂ ਜੀ ਪ੍ਰਕਾਸ਼ਮਾਨ ਹੁੰਦੇ ਆ ਜਿਸ ਵੇਲੇ ਖੰਡੇ ਵਾਲੇ ਨਿਸ਼ਾਨ ਸਾਹਿਬ 'ਚ ਹੁੰਦੇ ਆ ਇਹ ਦੁਨੀਆ ਨੂੰ ਪਤਾ ਲੱਗਦਾ ਕਿ ਇਹ ਸਰਬ ਸਾਂਝਾ ਸਥਾਨ ਆ ਇੱਥੇ ਕੋਈ ਵੀ ਗਵੀ ਗਿਆਨ ਗੁਰਬਾਹ ਤੇ ਕੋਈ ਵੀ ਵਿਦਿਆਰਥੀ ਜਿਹੜਾ ਇੱਥੇ ਆ ਸਕਦਾ ਪਰ ਇਹਦੀ ਮਰਿਆਦਾ ਆਪਣੀ ਹੈ ਇੱਥੇ ਕੋਈ ਕਿਸੇ ਨੂੰ ਬੈਨ ਨਹੀਂ ਜਿਹੜੇ ਮਰਜ਼ੀ ਧਰਮ ਤੇ ਫਿਰਕੇ ਦਾ ਉਹ ਇੱਥੇ ਆ ਕੇ ਗੁਰੂ ਚਰਨਾਂ ਦੇ ਵਿੱਚ ਨਾਮ ਸਕਾਰ ਕਰ ਸਕਦਾ ਕੀਰਤਨ ਕਥਾ ਸੁਣ ਸਕਦਾ ਇੱਥੇ ਪੰਗਤ ਤੇ ਸੰਗਤ ਦੀ ਸਾਝ ਕਰ ਸਕਦਾ ਇੱਥੇ ਪਵਿੱਤਰ ਸਰੋਵਰਾਂ ਦੇ ਵਿੱਚ ਇਸ਼ਨਾਨ ਕਰ ਸਕਦਾ ਪਰ ਇਹ ਜਿਸ ਨੇ ਮਰਿਆਦਾ ਦਾ ਕੋਈ ਉਲੰਘਣ ਕਰਦਾ ਉਸ ਵੇਲੇ ਖਾਲਸਾ ਪੰਥ ਤੇ ਤਤਪਰ ਵੀ ਹੋ ਜਾਂਦਾ ਤੇ ਸਮਾ ਚੇਤੇ ਕਰੋ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਐਸੇ ਸਥਾਨ ਤੇ ਆ ਕੇ ਉਹ ਕੌਤੂ ਕੀਤੇ ਜਿਹੜੇ ਕਦੇ ਅਜ ਤੱਕ ਦੁਨੀਆ ਵਿੱਚ ਨਾ ਹੋਏ ਤੇ ਨਾ ਹੋਣੇ ਆ ਸੀਸ ਨੂੰ ਆਪਣੇ ਹੱਥ ਤੇ ਰੱਖ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਆ ਕੇ ਆਪਣੀ ਸ਼ਹੀਦੀ ਪਾਈ ਭਾਈ ਮਨੀ ਸਿੰਘ ਜੀ ਨੇ ਵੀ ਬੰਦ ਬੰਦ ਕਟਵਾ ਲਿਆ ਇਹ ਆ ਅਨੋਖੇ ਸ਼ਹੀਦ ਜਿਨ੍ਹਾਂ ਦੇ ਹਿੱਸੇ ਸਤਿਗੁਰ ਜੀ ਦੀ ਬਖਾਰਬੰਦ ਦੀ ਰਸਨਾ ਤੇ ਇਹਨਾਂ ਦੀ ਕਲਮ ਇੱਕ ਜਿੱਡਾ ਬਲ ਗੁਰੂ ਸਾਹਿਬ ਜੀ ਨੇ ਬਖਸ਼ ਕੀਤਾ ਸੀ ਆਪਣਾ ਅਧਿਆਤਮਕ ਦਾਦਾ ਮਾਰਗ ਇਹਨਾਂ ਦੋਹਾਂ ਪਵਿੱਤਰ ਰੂਹਾਂ ਦੇ ਵਿੱਚ ਸਤਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ ਤੇ ਜਦੋਂ ਕਦੋਂ ਵੀ ਫੇ ਗੁਰੂ ਮਰਿਆਦਾ ਦੀ ਰੰਗਣਾ ਹੁੰਦੀ ਆ 1964 ਦੇ ਵਿੱਚ ਉਥੋਂ ਦੇ ਸਿੱਖ ਜੇਲੇ ਸੱਚਖੰਡ ਵਾਸੀ ਸੰਤ ਬਾਬਾ ਸੰਤ ਸਿਬਾਹੀ ਬਾਬਾ ਹਰਪ੍ਰੀਤ ਸਿੰਘ ਜੀ ਕੋਲ ਆ ਕੇ ਫਰਿਆਦ ਕੀਤੀ ਕਿ ਉਥੇ ਮਹੰਤ ਜਿਹੜੇ ਆ ਉਥੇ ਬਹੁਤ ਵੱਡੀਆਂ ਮਨਮਤਾ ਕਰ ਰਹੇ ਆ ਤੇ ਬਾਬਾ ਜੀ ਨੇ ਜੋੜ ਮੇਲਾ ਹੋਲੇ ਦਾ ਮਨਾਉਣ ਤੋਂ ਬਾਅਦ ਖਾਲਸਾ ਪੰਥ ਦੇ ਨਿਹੰਗ ਸਿੰਘਾਂ ਦੀ ਆਪਣੀ ਜਥੇਬੰਦੀ ਨੂੰ ਇਕੱਠੇ ਕਰਕੇ ਇਹ ਹਦੇਸ਼ ਕੀਤਾ ਕਿ ਆਪਾਂ ਉਸ ਪਵਿੱਤਰ ਪੌਂਡਾ ਸਾਹਿਬ ਦੀ ਧਰਤੀ ਤੇ ਜਾਣਾ ਜਿੱਥੇ ਸਿਰ ਵੀ ਲੱਗ ਸਕਦੇ ਆ ਜੇ ਕਿਸੇ ਨੇ ਆਉਣਾ ਤਾਂ ਆ ਜਾਓ ਜਿਵੇਂ ਤਣ ਤਣ ਬਾਬਾ ਦੀਪ ਸਿੰਘ ਜੀ ਨੇ ਲਕੀਰ ਵਾਈ ਸੀ ਨਾ ਭੱਜੇ ਨਹੀਂ ਟੈਂਟ ਆਪਣੀਆਂ ਸਿਰ ਦੇ ਕੇ ਆਇਓ ਤੇ ਬਾਬਾ ਜੀ ਨੇ ਵੀ ਐਵੇਂ ਸਖਤ ਪਹਿਰਾ ਕੀਤਾ ਉਹ ਵੇ ਸ਼ੀਰ ਚਲਿਓ ਜਿਹੜੇ ਸਿਰ ਦੇਣ ਨੂੰ ਤਿਆਰ ਆ ਤੇ ਉੱਥੇ ਜਾ ਕੇ ਉਸ ਪਵਿੱਤਰ ਧਰਤੀ ਦੇ ਉੱਤੇ 22 ਮਈ 1964 ਨੂੰ ਝਗੜਾ ਕੀ ਸੀ ਝਗੜਾ ਕੋਈ ਵੀ ਨਹੀਂ ਸੀ ਕਿਉਂਕਿ ਕੋਈ ਪੰਥ ਅਕਾਲੀ ਤਰਨਤਾਰਨ ਦਲ ਮਿਸਲ ਸ਼ਹੀਦਾਂ ਹਰੀਆਂ ਬੇਲਾਂ ਨੇ ਉੱਥੇ ਕਬਜ਼ਾ ਨਹੀਂ ਸੀ ਕਰਨ ਉਹਦਾ ਜਿਹੜੀ ਗੁਰੂਪੰਥ ਖਾਲਸੇ ਦੀ ਮਰਿਆਦਾ ਆ ਉਹਦਾ ਜਿਹਲੇ ਅਲੰਘਣ ਹੋਵੇ ਉਸ ਅਲੰਘਣ ਨੂੰ ਤੇ ਗੁਰਮਤ ਦੀ ਉਸ ਪਵਿੱਤਰ ਰੋਸ਼ਨੀ ਨੂੰ ਉੱਥੇ ਬਹਾਲ ਕਰਨ ਦਾ ਸੰਕਲਪ ਸੀ ਪਰ ਮਹਾਂਤ ਨੂੰ ਉਸ ਵੇਲੇ ਬੜਾ ਨਾਜ਼ ਸੀ ਆਪਣੀਆਂ ਤਾਕਤਾਂ ਦੇ ਤੇ ਮੈਂ ਕਈ ਵਾਰੀ ਕਹਿੰਨਾ ਕਾਂਗਰਸ ਜਮਾਤ ਜਿਹਨੂੰ ਆਜ਼ਾਦ ਭਾਰਤ ਦੀ ਇਥੇ ਬਾਂਗ ਡੋਰ ਸੰਭਾਲੀ ਸੀ ਉਹਨਾਂ ਨੇ ਉੱਥੇ ਫਿਰ ਡਿਪਟੀ ਕਮਿਸ਼ਨਰ ਐਸਐਸਪੀ ਨੇ ਉਸ ਪਵਿੱਤਰ ਗੁਰਦੁਆਰਿਆਂ ਦੇ ਉੱਤੇ ਜਾ ਕੇ ਹਮਲਾ ਕੀਤਾ ਹਮਲਾ ਨਹੀਂ ਕੀਤਾ 11 ਸਿੰਘ ਅੰਦਰ ਦਰਬਾਰ ਸਾਹਿਬ ਦੇ ਵਿੱਚ ਸਤਿਗੁਰੂ ਜੀ ਪ੍ਰਕਾਸ਼ਮਾਨ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਸੀ ਨਾਲ ਜੱਪਦੀ ਸਾਹਿਬ ਚੱਲ ਰਹੇ ਸੀ ਉੱਥੇ ਲਗਭਗ 15 ਸਰੀਰ ਬਾਬਾ ਜੀ ਦੇ ਦੱਸਣ ਮੁਤਾਬਕ 11 ਮੌਕੇ ਤੇ ਸ਼ਹੀਦ ਹੋ ਗਏ ਤਿੰਨ ਸਰੀਰ ਜਿਹੜੇ ਸੀ ਜਿਨ੍ਹਾਂ ਵਿੱਚ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾਂ ਵਾਲੇ ਤੇ ਦੱਸਦੇ ਆ ਕਿ ਜਿਸ ਵੇਲੇ ਲੰਮਾ ਸਮਾਂ ਹੋ ਗਿਆ ਕਿਉਂਕਿ ਅਕਸਰ ਸਰੀਰਿਆ ਲਹੂ ਦੇ ਵਿੱਚ ਖੂਨ ਦੇ ਵਿੱਚੋਂ ਲਹੂ ਜਿਹੜਾ ਸਰੀਰ ਤੋਂ ਨਿਕਲ ਜਾਂਦਾ ਤੇ ਜੇਲੇ ਜਾ ਕੇ ਸਾਰੀਆਂ ਡੈੱਡ ਬਾਡੀਜ਼ ਨੂੰ ਲਜਾਰ ਰਹੇ ਸੀ ਟਰੱਕ ਦੇ ਵਿੱਚ ਤੇ ਉਹਨਾਂ ਦੇ ਵਿੱਚ ਸੰਤ ਬਾਬਾ ਨਿਹਾਲ ਸਿੰਘ ਜੀ ਵੀ ਜਿੰਦਾ ਸ਼ਹੀਦ ਪੰਥ ਰਤਨ ਉਹ ਵੀ ਵਿੱਚ ਸੀ ਕਿਉਂਕਿ ਸਹਿਕ ਰਹੇ ਹੁੰਗਾ ਫਿਰ ਕਈ ਵਾਰੀ ਬਹੋਚੀ ਦਾ ਆਲਮ ਹੋ ਜਾਂਦਾ ਪਰ ਮੈਂ ਵਧਾਈ ਦਿੰਦਾ ਪੁੰਟਾ ਸਾਹਿਬ ਦੇ ਉਹਨਾਂ ਲੋਕਾਂ ਨੂੰ ਉਹਨਾਂ ਨੇ ਜਿਹੜੇ ਕੋਠਿਆਂ ਦੇ ਚੜ ਚੜ ਕੇ ਦੇਖਿਆ ਕਿ ਕੁਝ ਸਰੀਰ ਵਿੱਚ ਸਹਿਕ ਰਹੇ ਆ ਮੋਰੇ ਇਕੱਠੇ ਹੋ ਕੇ ਟਰੱਕਾਂ ਨੂੰ ਮਰੇ ਘੇਰਾ ਪਾ ਲਿਆ ਕਿ ਪਹਿਲਾਂ ਸਾਨੂੰ ਸਾਰੇ ਸਰੀਰਾਂ ਦੀ شناخت ਕਰਾਓ ਉਤੋਂ ਫਿਰ ਇਹਨਾਂ ਨੂੰ ਲੈ ਕੇ ਉਥੇ ਹਸਪਤਾਲ ਵਿੱਚ ਦਾਖਲ ਕੀਤਾ ਗਿਆ ਲਗਾਤਾਰ 5.5 6 ਮਹੀਨੇ ਸੰਤ ਬਾਬਾ ਦਿਹਾੜ ਸਿੰਘ ਜੀ ਹਰਿਆ ਬੇਲਾ ਜੇਰੇ ਇਲਾਜ ਰਹੇ ਉਸ ਤੋਂ ਬਾਅਦ ਫਿਰ ਮੁੜ ਜੇਲ ਵੀ ਲੰਬਾ ਅਰਸਾ ਕੱਟਣੀ ਪਈ ਕੇਸ ਵੀ ਚੱਲੇ ਉਹ ਕੇਸ ਕੰਮ ਦੇ ਕੇਸ ਸੀ ਉਹ ਕੋਈ ਨਿੱਜ ਦੇ ਕੇਸ ਨਹੀਂ ਸੀ ਉਹ ਗੁਰੂ ਪੰਥ ਗੁਰੂ ਖਾਲਸੇ ਦੀ ਜਿਹੜੀ ਮਰਿਆਦਾ ਉਹਨੂੰ ਬਹਾਲ ਕਰਾਉਣ ਦਾ ਸੰਕਲਪ ਸੀ ਸੋ ਵੀਰੋ ਉਥੇ ਪੰਥ ਖਾਲਸੇ ਨੇ ਫਿਰ ਮੋਰਚਾ ਵੀ ਆਪਣਾ ਲਾਇਆ ਅੱਜ ਅਸੀਂ ਕਈ ਵਾਰੀ ਗੁਰੇਜ ਕਰਦੇ ਆਂ ਇਹ ਖਾਲਸੇ ਪੰਥ ਨੂੰ ਸਤਿਗੁਰੂ ਜੀ ਨੇ ਤਾਂ ਐਵੇਂ ਹੀ ਬਚਾਇਆ ਉਹਨਾਂ ਸਰੀਰਾਂ ਨੂੰ ਅੱਜ ਵੀ ਤਾਂ ਸਤਿਗੁਰੂ ਜੀ ਦੇ ਰਿਹਾ ਇਹ ਜੋ ਕਾਰਨ ਆ ਕਿ ਜਿੱਥੇ ਵੀ ਕਿਤੇ ਬੇਹਰਮਤੀ ਕਰਨ ਦਾ ਕੋਈ ਯਤਨ ਕਰਦਾ ਪੰਥ ਖਾਲਸਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਥੇ ਪ੍ਰਗਟ ਹੋ ਜਾਂਦਾ ਜੋ ਉੱਥੇ ਜਾ ਕੇ ਉਸ ਵੇਲੇ ਦੇ ਸ਼ੋਮਣੀ ਕਮੇਟੀ ਦੇ ਪ੍ਰਧਾਨ ਜਿਵੇਂ ਸਿੰਘ ਸਾਹਿਬ ਨੇ ਦੱਸਿਆ ਅਕਾਲੀ ਦਲ ਦੇ ਪ੍ਰਧਾਨ ਦਿੱਲੀ ਕਮੇਟੀ ਤੋਂ ਉਧਰੋਂ ਵੀ ਉਹਦੇ ਕਮੇਟੀ ਦਾ ਨਹੀਂ ਸੀ ਬਣੀ ਸਰਕਾਰ ਦਾ ਸਾਰੇ ਲੀਡਰ ਸਹਿਬਾਨਾਂ ਨੇ ਆ ਕੇ ਉਥੇ ਆਪਣਾ ਯੋਗਦਾਨ ਪਾਇਆ ਤੇ ਬਾਬਾ ਜੀ ਕੱਲ ਵੀ ਜਿਹੜੇ ਪੌਂਡਾ ਸਾਹਿਬ ਦੀ ਉਸ ਪਵਿੱਤਰ ਧਰਤੀ ਦੇ ਜ਼ਿਕਰ ਕਰ ਰਹੇ ਸੀ ਉਸ ਬ੍ਰਹਮ ਗਿਆਨੀ ਮਹਾਪੁਰਸ਼ ਦਾ ਜਿਸ ਬ੍ਰਹਮ ਗਿਆਨੀ ਮਹਾਪੁਰਸ਼ ਉਹ ਸੰਸਥਾ ਜੇਦੀ ਅਗਵਾਈ ਤਨਤਨ ਬਾਬਾ ਦੀਪ ਸਿੰਘ ਜੀ ਤੇ ਤਨਤਨ ਭਾਈ ਮਨੀ ਸਿੰਘ ਜੀ ਕਰਦੇ ਆ ਸ਼ੰਤ ਬਾਬਾ ਗਰਬਚਨ ਸਿੰਘ ਜੀ ਖਾਲਸਾ ਪਿੰਡਰਾਵਾਲੇ ਤੇ ਬਾਬਾ ਜੀ ਦੱਸਦੇ ਸੀ ਕਿ ਪੌਂਦੀ ਬਾਲੂ ਹੋ ਕੇ ਫਿਰ ਪਵਿੱਤਰ ਗਰਬਾਣੀ ਗਾਇਨ ਕਰਕੇ ਅਰਦਾਸ ਕੀਤੀ ਪਵਿੱਤਰ ਆਪਣੇ ਨੇਤਰਾਂ ਦੇ ਵਿੱਚੋਂ ਜਲ ਵੀ ਤਰਲ ਗਿਆ ਇਹੋ ਹੀ ਮਹਾਪੁਰਸ਼ ਦੀ ਬ੍ਰਹਮ ਗਿਆਨ ਦੀ ਅਵਸਥਾ ਹੁੰਦੀ ਆ ਉਹਨਾਂ ਦੋ ਉਹਨਾਂ ਨੇ ਪਵਿੱਤਰ ਜਲ ਦੇ ਤੇ ਰੁਕਿਆ ਨੇ ਇਹਨਾਂ ਮਹਾਪੁਰਖਾਂ ਨੂੰ ਹੋਰ ਤਕੜੇ ਕੀਤਾ ਜਿਹਰੇ ਇਲਾਜ ਨਹੀਂ ਰਹੇ ਪਰ ਰਾਂਚਕ ਮਾਤਰ ਵੀ ਦੁੱਖ ਨਹੀਂ ਮਹਿਸੂਸ ਕੀਤਾ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਉਹ ਵਿੱਚ ਹੀ ਆ ਕਿਉਂਕਿ ਜੇ ਕੱਢੀ ਆਵੇ ਤੇ ਬਾਬਾ ਜੀ ਦੀ ਸਿਹਤ ਨੂੰ ਨੁਕਸਾਨ ਹੋ ਸਕਦਾ ਤੇ ਮੈਂ ਕਈ ਵਾਰੀ ਕਹਿਣਾ ਹੁੰਦਾ ਵੀ ਬਾਬਾ ਜੀ ਇਹਨਾਂ ਤੋਂ ਕਿਵੇਂ ਝੱਲਿਆ ਜਾਂਦਾ ਤੇ ਕਹਿੰਦੇ ਵੀ ਦੁੱਖਵਾਲ ਨੂੰ ਕਦੇ ਧਿਆਨ ਹੀ ਨਹੀਂ ਦਿੱਤਾ ਜੇ ਪੈਰ 'ਚ ਕੰਡਾ ਲੱਗਾ ਹੋਵੇ ਮਨੁੱਖ ਜਿੰਨਾ ਚਿਰ ਨਿਕਲਣਾ ਜਾਵੇ ਦੰਦਾਂ ਦੇ ਵਿੱਚ ਕੋਈ ਆਣ ਦਾ ਦਾਣਾ ਵਸ ਜਾਏ ਬੰਦਾ ਯਤਨ ਕਰਦਾ ਰਸਨਾ ਜੀ ਉਹਨੂੰ ਬਾਰ-ਬਾਰ ਕਰਦੀ ਪਰ ਮਹਾਪੁਰਸ਼ਾਂ ਦੇ ਵਿੱਚ ਇਹੋ ਯੋਗਤੀ ਹੁੰਦੀ ਆ ਸੰਤ ਬਾਬਾ ਹਰਬਜਨ ਸਿੰਘ ਜੀ ਜਿਨ੍ਹਾਂ ਨੇ ਇਹ ਪੰਥ ਕਾਲੀ ਤਰਨਾ ਦਲ ਹਰੀਆਂ ਮੇਲਾਂ ਦਾ ਮੁੰਡ ਬਣਿਆ ਉਹਨਾਂ ਨੇ ਯੋਗਤੀ ਇੰਨੀ ਗੁਰਤੀ ਇੰਨੀ ਦਿੱਤੀ ਸੀ ਕਿ ਸਤਿਗੁਰੂ ਜੀ ਨੂੰ ਪਤਾ ਸੀ ਬਈਨਾਂ ਕੋਲੋਂ ਮਹਾਨ ਇਸੇ ਵੱਲ ਲਈ ਜਾਣੀ ਆ 11 ਸਿੰਘਾਂ ਦੀ ਪਵਿੱਤਰ ਯਾਦ ਦੇ ਵਿੱਚ ਕੱਲ ਪੌਂਦਾ ਸਾਹਿਬ ਵਿਖੇ ਸਾਕਾ ਮਨਾਇਆ ਗਿਆ ਅੱਜ ਉਹੀ ਸਾਕਾ ਦੋ ਤਿੰਨ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਈ ਵਾਰੀ ਅਣਗੌਲੀਆਂ ਗੱਲਾਂ ਰਹਿ ਜਾਂਦੀਆਂ ਕਿਉਂਕਿ ਇਹ ਵੀ ਪੰਥਕ ਸਰਕਾਰ ਆ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਮਨਾਉਣ ਦਾ ਜਿਹੜਾ ਉਹ ਫੈਸਲਾ ਐਗਜ਼ੈਕਟਿਵ ਨੇ ਕੀਤਾ ਉਹ ਅੱਜ ਆਪਾਂ ਇੱਥੇ ਮਨਾ ਰਹੇ ਹਾਂ ਕਿਉਂਕਿ 22 ਮਈ ਨੂੰ ਉਹ ਪਉਂਡਾ ਸਾਹਿਬ ਦੇ ਲੋਕ ਉੱਥੇ ਬੈਠੇ ਦੇਖਦੇ ਹੁੰਦੇ ਆ ਕਿ ਕਦ ਬਾਬਾ ਜੀ ਆਉਣ ਤੇ ਅਖੀਂ ਡਿੱਠਾ ਸਾਰਾ ਹਾਲ ਕੱਲ ਵੀ ਜਿਸ ਵੇਲੇ ਉੱਥੇ ਉਹ ਸਾਰਾ ਸਾਕਾ ਛੋਟਾ ਜਿਹਾ ਰੂਪ ਦੇ ਵਿੱਚ ਸੁਣਾਇਆ ਤੇ ਸੰਗਤਾਂ ਮਹਿਸੂਸ ਕਰਦੀਆਂ ਸੀ ਕਿ ਅੱਜ ਮੈਂ ਮਹਾਨਤਾਂ ਦੇ ਨਾਲ ਆਪਾਂ ਮੁਕਾਬਲਾ ਕਰ ਰਹੇ ਹਾਂ ਸੋ ਗੁਰੂ ਸਾਹਿਬ ਕਿਰਪਾ ਕਰ ਬਾਰਕਦਾ ਹੁੰਦੀਆਂ ਸ੍ਰੀ ਰਾਮ ਦੇਵੇਂ ਆਸਰੇ ਕਹਿਣਾ ਤੇ ਸੰਤ ਬਾਬਾ ਨਿਹਾਲ ਸਿੰਘ ਜੀ ਜਿਹੜੇ ਜਿੰਦਾ ਸ਼ਹੀਦ ਪੰਥ ਰបਨ ਦਾ ਖਿਤਾਬ ਪੰਥ ਖਾਲਸੇ ਨੇ ਬਖਸ਼ ਕੀਤਾ ਐਸੇ ਇਸਤਾਨ ਦੇ ਉੱਤੇ ਅਮਰ ਸ਼ਹੀਦ 20ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੇ ਮੇਰਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਵਰਸਾਏ ਹੋਏ ਮਹਾਪੁਰਸ਼ਾਂ ਦੇ ਨਾਲ ਕਦਮ ਨਾਲ ਕਦਮ ਲਾ ਕੇ ਕਿਉਂਕਿ ਜਿਹੜੇ ਪੁਰਾਣੇ ਸਰੀਰ ਉਹਨਾਂ ਨੂੰ ਪਤਾ ਆ ਕਦਮ ਨਾਲ ਕਦਮ ਲਾ ਕੇ ਐਸੇ ਧਰਤੀ ਦੇ ਉੱਤੇ ਕਈ ਗੁਰਮਤੇ ਹੁੰਦੇ ਰਹੇ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਅਕਸਰ ਇੱਕ ਗੱਲ ਹੋਰ ਵੀ ਕਹਿੰਦਾ ਹੁਣ ਕਿ ਉਹ ਸਮਾਂ ਵੀ ਚੇਤੇ ਕਰੋ ਪੰਥ ਦੀਆਂ ਜਥੇਬੰਦੀਆਂ ਨਮਿੰਦਾ ਜਿਨ੍ਹਾਂ ਚ ਸੋਰ ਸਿੰਘ ਵਾਲੇ ਮਹਾਪੁਰਸ਼ ਬਾਬਾ ਗਾਇਆ ਸਿੰਘ ਜੀ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਜਦੋਂ ਇਥੇ 1984 ਤੋਂ ਪਹਿਲਾ ਸਮਾਂ ਸੀ ਬੜਾ ਕੁਝ ਕੀਤਾ ਜਾਂਦਾ ਸੀ ਬੜਾ ਬਿਆਦਮੀ ਦਾ ਜਦਨ ਕੀਤਾ ਜਾਂਦਾ ਸੀ ਉਦੋਂ ਕੋ ਟਾਸਕ ਫੋਰਸ ਨਹੀਂ ਸੀ ਹੁੰਦੀ ਉਦੋਂ ਕੋਈ ਹੋਰ ਸਾਧਨ ਨਹੀਂ ਸੀ ਹੁੰਦੇ ਉਦੋਂ ਪੰਥ ਖਾਲਸਾ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦੀ ਪਹਿਰੇਦਾਰ ਬਣ ਕੇ ਜਥੇਬੰਦੀ ਤੋਂ ਵੀ ਸੇਵਾ ਲੈਂਦਾ ਰਿਹਾ ਇਹ ਲਖਣ ਹੁੰਦੇ ਆ ਇਹੋ ਗੁਣ ਸਤਗੁਰੂ ਦੀ ਪੰਥ ਖਾਲਸੇ ਵਿੱਚ ਬਖਸ਼ਿਸ਼ ਕਰਦੇ ਆ ਕਿ ਗੁਰਦਾ ਗੱਦੀ ਤੇ ਬਰਾਜਮਾਨ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡ ਸਾਡ ਗੁਰੂ ਕਰਕੇ ਜਾਣ ਤੇ ਕੋਈ ਵੀ ਬੰਦਾ ਜਦਨ ਕਰੇ ਬੇਹਰਮਤੀ ਦਾ ਤੇ ਫਿਰ ਉੱਥੇ ਸਾਡ ਤੋਂ ਸਾਡ ਸਜ਼ਾ ਵੀ ਦੇਣੀ ਗੁਰੂ ਸਾਹਿਬ ਕਿਰਪਾ ਕਰਨ ਮੈਂ ਕੱਲ ਵੀ ਉੱਥੇ ਵਿਚਾਰਾਂ ਦੇ ਵਿੱਚ ਹੀ ਵਿਚਾਰ ਦਿੰਦਾ ਸੀ ਕਿ ਪੰਥ ਦੇ ਵਿੱਚ ਔਕੜਾਂ ਵੀ ਬੜੀਆਂ ਆਉਂਦੀਆਂ ਹਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਦੇ ਗਿਆਤਾ ਸੰਤ ਚਿਬਾਹੀ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾ ਤੇ ਐਡੀ ਵੱਡੀ ਕਿਰਪਾ ਸਤਿਗੁਰ ਜੀ ਨੇ ਕੀਤੀ ਦਸਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਦਾ ਵੀ ਸਤਿਗੁਰ ਜੀ ਨੇ ਬੜਾ ਵੱਡਾ ਅਮੋਲਕ ਖਜ਼ਾਨਾ ਇਹਨਾਂ ਨੂੰ ਵਾਕਿਫ ਕੀਤਾ ਤੇ ਜਿਦਾਂ ਕਰੋ ਹੁਣ ਦਾ ਹੱਦ ਨਾਲ ਛੇਤੇ ਅਸੀਂ ਛੇਤੀ ਭਲਾ ਦਿੰਨੇ ਆ ਕਿਉਂਕਿ ਦਸਮ ਗ੍ਰੰਥ ਦੀ ਉਹ ਪਵਿੱਤਰ ਕਰਵਾਉਣੀਆਂ ਤੇ ਅਰਦਾਸ ਤੇ ਅਮਰ ਦੀ ਵਿਧੀ ਜਿਹੜੀ ਸਤਿਗੁਰੂ ਜੀ ਨੇ ਆਪ ਪੰਥ ਖਾਲਸੇ ਨੂੰ ਬਖਸ਼ ਕੀਤੀ ਸੀ ਉਹਦੇ ਵਿੱਚ ਕਾਲਾ ਅਫਗਾਨਾ ਗਰਮਖ ਸਿੰਘ ਉਦੋਂ ਬੜਾ ਜ਼ੋਰ ਲੱਗਾ ਸੀ ਤੇ ਬੜੇ ਜ਼ੋਰ ਦੇ ਨਾਲ ਇਹ ਗੱਲ ਚੱਲ ਪਈ ਸੀ ਕਈ ਵਾਰੀ ਸਾਡੀਆਂ ਜਥੇਬੰਦੀਆਂ ਵੀ ਅਵੇਸਕੀਆਂ ਹੋ ਜਾਂਦੀਆਂ ਉਹਨੇ ਰੋਜ਼ ਨਿਤਾਪਰਤੀ ਕੋਈ ਨਾ ਕੋਈ ਕਟਾਕ ਸ਼ਰਮੀ ਤੇ ਮੈਨੂੰ ਯਾਦ ਉਹ ਪਵਿੱਤਰ ਧਰਤੀ ਕੈਨੇਡਾ ਦੀ ਧਰਤੀ ਦੇ ਉੱਤੇ ਫਿਰ ਉਹਨੂੰ ਚੜ੍ਹੋਤੀ ਤੇ ਬਗਾਰ ਦਿੱਤੀ ਗਈ ਵੇ ਤੂੰ ਆ ਜਾ ਇੱਥੇ ਤੇrna ਬੈਠ ਕੇ ਵਿਚਾਰ ਕਰਾਂਗੇ ਤੇ ਬੈਠ ਕੇ ਵਿਚਾਰ ਦੀ şart ਇਹ ਹੋਊਗੀ ਕਿ ਸਾਰੀ ਇਹ ਟੇਪ ਭਰੀ ਜਾਊਗੀ ਤਾਂ ਕਿ ਪੰਥ ਖਾਲਸੇ ਨੂੰ ਸਾਰੀ ਸਰਬਣ ਵੀ ਕਰਵਾਈ ਜਾ ਸਕੇ ਉਥੇ ਪੰਥਰਾ ਜੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ ਉਹਨਾਂ ਦੇ ਨਾਲ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਉਧਰੋਂ ਪਿੰਡ ਸੇ ਖਾਏ ਜਦੋਂ ਬਾਤਾਲਾਪ ਚੱਲੀ ਜਿੱਦਾਂ ਪਹਿਲੇ ਹੁੰਦਾ ਨਾ ਵੇ ਫਾਊਲ ਪਲੇ ਕਰਦਾ ਜੇਲੇ ਉਹਨੇ ਆਚਾਰਨ ਸ਼ੁਰੂ ਕੀਤਾ ਤੇ ਬਾਬਾ ਜੀ ਨੇ ਕਿਹਾ ਕਿ ਤੁਸੀਂ ਇਹਦਾ ਬਖਿਆਨ ਕੀ ਕਰਨਾ ਤੁਹਾਨੂੰ ਤਾਂ ਆਚਾਰਨ ਦੀ ਸ਼ੋਧ ਨਹੀਂ ਆਉਂਦਾ ਤੇ ਫਿਰ ਉੱਥੋਂ ਉਹ ਹੱਥ ਖੜੇ ਕਰਕੇ ਗਿਆ ਕਿ ਬਾਬਾ ਜੀ ਅੱਜ ਤੋਂ ਬਾਅਦ ਮੈਂ ਨਹੀਂ ਬੋਲਦਾ ਇਹੋ ਮਹਾਪੁਰਸ਼ਾਂ ਦੀ ਨਿਸ਼ਾਨੀ ਹੁੰਦੀ ਤੇ ਉਸ ਤੋਂ ਬਾਅਦ ਫਿਰ ਉਹਨੇ ਕੋਈ ਮੁੜ ਕੇ ਹੀਹਾ ਨਹੀਂ ਕੀਤਾ ਇਹੋ ਪੰਥ ਖਾਲਸੇ ਦੀ ਨਿਸ਼ਾਨੀਆਂ ਸੋ ਸੰਤ ਬਾਬਾ ਨਿਹਾਲ ਸਿੰਘ ਜੀ ਹਗੀਆਂ ਬੇਲਾਂ ਵਾਲੇ ਇੱਕ ਜਥੇਬੰਦੀ ਤੁਰਦੀ ਫਿਰਦੀ ਆ ਕਿਉਂਕਿ ਤੁਰਦੀ ਫਿਰਦੀ ਜਥੇਬੰਦੀ ਉਸ ਵੇਲੇ ਸਾਡੇ ਪੰਥ ਰਤਨ ਜਹੇਦਾਰ ਗੁਰਚੰਨ ਸਿੰਘ ਜੀ ਟੌੜਾ ਉਹਨਾਂ ਵੀ ਤੁਰਦੀ ਫਿਰਦੀ ਜਥੇਬੰਦੀ ਸੀ ਉਹਨੂੰ ਤੁਰਦੀ ਫਿਰਦੀ ਕਿਉਂ ਕਹਿੰਨੇ ਆ ਇੱਕ ਬੰਦੇ ਨੇ ਗੁਰੂ ਪੰਥ ਨੂੰ ਗੁਰੂ ਗ੍ਰੰਥ ਨੂੰ ਸਮਰਪਤ ਇਹਨਾ ਹੋ ਜਾਣਾ ਕਿ ਮੁੜ ਕੇ ਪਛਾਣ ਦੇਖਣਾ ਨਹੀਂ ਉਹ ਫਿਰ ਚੱਲਦੀ ਫਿਰਦੀ ਜਥੇਬੰਦੀ ਬਣ ਜਾਂਦੀ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਸ ਜਥੇਬੰਦੀ ਦੀਆਂ ਮਹਾਨ ਕਾਲਣਾ ਉਥੇ ਪੁੰਟਾ ਸਾਹਿਬ ਤੇ ਨਹੀਂ ਐਸੇ ਥਾਨ ਦੇ ਵੀ ਉੱਤੇ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਜਦੋਂ ਵੀ ਕੋਈ ਸਮਾਰੋਹ ਹੁੰਦਾ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦੋਂ ਵੀ ਕੋਈ ਆਵਾਜ਼ ਮਾਰੀ ਜਾਂਦੀ ਆ ਉਹਨਾਂ ਵਿੱਚ ਸਭ ਤੋਂ ਮੋਹਰੇ ਸ਼ੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾ ਵਾਲੇ ਆਉਂਦੇ ਆ ਸਾਰੀਆਂ ਨਿਹੰਗ ਸਿੰਘ ਕਿਸੇ ਮਧੀਆਂ ਪੰਥ ਖਾਲਸੇ ਦੀਆਂ ਸਾਰੀਆਂ ਸਤਿਕਾਰਯੋਗ ਜਥੇਬੰਦੀਆਂ ਜਿਨ੍ਹਾਂ ਦੇ ਵਿੱਚ ਪੰਥ ਬੀਦੀਚੰਦ ਬਾਬਾ ਬੀਦੀਚੰਦ ਜੀ ਉਹ ਸੁਰ ਸਿੰਘ ਵਾਲੇ ਬੁੱਢਾ ਦਲ ਤਰਨਾ ਦਲ ਸਾਰੀਆਂ ਜਥੇਬੰਦੀਆਂ ਪਰ ਉਹਨਾਂ ਸਾਰਿਆਂ ਦਾ ਮੁੱਖ ਤੌਰ ਤੇ ਬਲਾਰਾ ਸਰਦਾਰ ਕਰਪਾਲ ਸਿੰਘ ਜੀ ਬਡੂਂਗੜ ਸਾਡੇ ਇਹ ਪ੍ਰਧਾਨ ਸੀ ਸੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇ ਦਮਦਮੇ ਦੀ ਧਾਰਤੀ ਤੇ ਬੈਠ ਕੇ ਫੈਸਲਾ ਕੀਤਾ ਕਿ ਜਦੋਂ ਵੀ ਕਿਸੇ ਨਿਹੰਗ ਸਿੰਘਾਂ ਵੱਲੋਂ ਬੋਲਣਾ ਹੋਵੇ ਉਦੋਂ ਸੰਤ ਬਾਬਾ ਨਿਹਾਲ ਸਿੰਘ ਜੀ ਉਹ ਉਹਨਾਂ ਦੀ ਸਾਰਿਆਂ ਦੀ ਤਰਜਮਾਨੀ ਕਰਿਆ ਕਰਨਗੇ ਜੋ ਗਈ ਬਾਰੀ ਫੇਰ ਜ਼ੋਰ ਵੀ ਲੱਗ ਜਾਂਦਾ ਪੁੱਠੇ ਪਾਸੇ ਨੂੰ ਕਿਉਂਕਿ ਬੰਦ ਖਾਲਸਾ ਦਾ ਇਹ ਇੱਕ ਸਿਸਟਮ ਹੈ ਨਾ ਇੱਕ ਪਾਸੇ ਸਿੱਧਾ ਪਾਸਾ ਦੇ ਦੂਏ ਪਾਸਾ ਪੂਠਾ ਪਾਸਾ ਕਰਨ ਵਾਲੇ ਵੀ ਪਿੱਛੇ ਹੁੰਦੇ ਪਰ ਸੱਚ ਸੱਚ ਰਹਿੰਦਾ ਸੱਚ ਧੁੰਦਲਾ ਭਾਵੇਂ ਹੋ ਜਾਏ ਪਰ ਸੱਚ ਸੱਚ ਰਹਿੰਦਾ ਇਹਦੀ ਰੋਸ਼ਨੀ ਜਿਹੜੀ ਹਮੇਸ਼ਾ ਸੱਚ ਰਹਿੰਦੀ ਆ ਚੌਨਾ ਮਹਾਨ ਪੰਡਤਾ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਗੋਲੀਆਂ ਦੇ ਨਾਲ ਉਸ ਪਵਿੱਤਰ ਤਖਤ ਦੇ ਉੱਤੇ ਉਸ ਪਵਿੱਤਰ ਗੁਰਦੁਆਮ ਦੇ ਉੱਤੇ ਸਾਡੇ ਭਾਵੇਂ ਪੰਜ ਤਖਤ ਸਹਿਬਾਨ ਸਤਕਾਰ ਜੋ ਗਿਆ ਪਰ ਜਿਹੜਾ ਗੁਰਮਤ ਦਾ ਖਜ਼ਾਨਾ ਜਿਨ੍ਹਾਂ ਲੰਮਾ ਸਮਾਂ ਆਨੰਦਪੁਰ ਦੀ ਧਰਤੀ ਤੋਂ ਬਾਅਦ ਸਾਡੇ 10ਵੇਂ ਪਾਤਸ਼ਾਹ ਧੰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਪਵਿੱਤਰ ਧਰਤੀ ਤੇ ਵਾਚਿਸ ਕੀਤਾ ਉਹ ਸਾਰੇ ਦੀ ਰੱਖਿਆ ਕਰ ਲਈ ਉਥੇ ਮਹਾਨ ਮਰਿਆਦਾ ਬਹਾਲ ਕਰ ਲਈ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਤੇ ਮੈਂ ਅਕਸਰ ਕਹਿਣਾ ਹੁੰਨਾ ਜਦੋਂ ਨਿਗਾਹ ਮਾਰੋ 사ਤਗੁਰ ਜੀ ਕਿੱਡੇ ਬਖਸ਼ਲਦੇ ਆ ਜੇ ਆਪਾਂ ਮੋਤੀਰਾਮ ਮਹਿਰਾ ਦੀ ਗੱਲ ਕਰੀਏ ਉਹ ਲੋ ਦੇ ਵਿੱਚ ਪੀੜ ਹੋਣਾ ਲੈ ਲਿਆ ਸਿੱਖ ਨਹੀਂ ਸੀ ਭਾਵੇਂ ਬਰਸੇਗਾ ਸਿੱਖ ਗੁਰੂ ਦਾ ਐਵੇਂ ਹੀ ਦਮੰਡ ਟੋਡਰਮਾਲ ਨੇ ਉਹ ਸਾਰਾ ਕੁਝ ਛਡਾ ਕੇ ਸਤਗੁਰਾਂ ਦੇ ਪਵਿੱਤਰ ਸਹਜਾ ਦੇ ਮਾਤਾ ਜੀ ਨੂੰ ਉਸ ਪਵਿੱਤਰ ਜੋਤ ਰੂਪ ਦੇ ਸੰਸਕਾਰ ਕੀਤਾ ਅੱਜ ਵੀ ਬੰਦ ਕਾਲ ਸੇ ਦੀ ਰਵਾਇਤ ਹੈ ਕਿ ਪੀਰ ਬੁੱਧੂ ਸ਼ਾਹ ਜਿਸ ਵੇਲੇ ਸਤਗੁਰੂ ਜੀ ਨੇ ਜੰਗਾਂ ਜੁਦਾਂ ਸਾਰੀਆਂ ਫਤਿਹ ਕੀਤੀਆਂ ਸਤਗੁਰੂ ਜੀ ਕੇਸਾ ਵਿੱਚ ਕੰਗਾ ਕਰ ਰਹੇ ਪੀਰ ਬੁੱਧੂ ਸ਼ਾਹ ਆ ਗਏ ਸਤਗੁਰੂ ਜੀ ਕਹਿੰਦੇ ਮੰਗ ਲਾ ਕੀ ਮੰਗਣਾ ਅੱਜ ਤਿੰਨ ਤੇ ਟਰੁੱਠਿਆ ਗੁਰੂ ਸਾਹਿਬ ਮੰਗਿਆ ਦੇਖੋ ਕੀ ਸਤਗੁਰੂ ਜੀ ਦੇ ਕੇਸ ਕੰਗਾ ਤੇ ਦਸਤਾਰ ਤੇ ਦੇਖੋ ਇਹ ਕਿੰਡੀ ਵੱਡੀ ਇੱਕ ਬਲਖਣ ਸੀ ਜਿਲੇ ਜਾ ਕੇ ਆਪਣੀ ਬੇਗਮ ਨੂੰ ਕਿਹਾ ਬੇਗਮ ਕਿਉਂਕਿ ਪੁੱਤਾਂ ਨੂੰ ਜਿਆਦਾ ਪਿਆਰ ਕਰਦੀ ਮਾਂ ਪੁੱਛਿਆ ਪਏ ਕਿੱਥੇ ਅੱਜ ਮੇਰੇ ਬੱਚੇ ਤੇ ਜਿਲੇ ਚੁੱਪ ਰਹੇ ਮਾਨਵੇਂ ਚ ਆਇਆ ਰੋਸ ਗਿਆ ਆਇਆ ਪਰ ਕਹਿੰਦੀ ਲੈ ਕੇ ਕੀ ਆਇਆ ਜਿਸ ਵੇਲੇ ਸਤਿਗੁਰੂ ਜੀ ਦਾ ਖਜ਼ਾਨਾ ਮੋਹਰੇ ਦਿੱਤਾ ਅੱਖਾਂ ਨੂੰ ਲਾਇਆ ਮੱਥੇ ਨੂੰ ਲਾਇਆ ਸਤਿਗੁਰੂ ਜੀ ਨੇ ਕਬਾੜ ਖੋਲ ਦਿੱਤੇ ਬਾਬਰੀ ਹੋਏ ਕਹਿੰਦੀ ਆ ਜਿਹੜੇ ਵਾਪਸ ਲਏ ਆ ਇਹ ਵੀ ਸ਼ਹੀਦ ਕਰਾਉਣੇ ਸੀ ਇਹ ਦਸਮ ਪਾਤਸ਼ਾਹ ਨੇ ਉਹ ਪਵਿੱਤਰ ਸ਼ਾਨ ਦੀ ਆਗਾਥਾ ਕਿੱਥੇ ਸਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਉੱਥੇ ਪ੍ਰਕਾਸ਼ ਧਾਰਿਆ ਸੀ ਜਿਨ੍ਹਾਂ ਦਾ ਜਨਮ ਉਸ ਧਰਤੀ ਤੇ ਹੋਇਆ ਸੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਇੱਕ ਹੋਰ ਬੇਨਤੀ ਕਰਨੀ ਆ ਕਿਉਂਕਿ ਬਾਬਾ ਜੀ ਨੇ ਹੁਣ ਉਧਰ ਸਮਾਪਤੀ ਸਾਡੇ ਸ੍ਰੀ ਅਕੰਠਪੁਰ ਸਾਹਿਬ ਜੀ ਦੇ ਵੀ ਭੋਗ ਚੱਲ ਰਹੇ ਉੱਥੇ ਭੋਗ ਪਾ ਕੇ ਫਿਰ ਉੱਥੇ ਛੋਟਾ ਦੀਵਾਨ ਵੀ ਸਜਣਾ ਪਰ ਮੈਂ ਇੱਕ ਸਿਨਮਰ ਬੇਨਤੀ ਕਰਨੀ ਚਾਹੁੰਦਾ ਅੱਜ ਤੋਂ 77 ਸਾਲ ਪਹਿਲਾਂ ਇਹ ਦੇਸ਼ ਆਜ਼ਾਦ ਹੋਇਆ ਸੀ ਪਰ ਇਸ ਦੇਸ਼ ਆਜ਼ਾਦ ਹੋਏ ਦੇ ਵਿੱਚ ਅੱਜ 40 ਸਾਲ ਹੋ ਗਏ ਉਸ ਵੇਲੇ ਦੀ ਕਾਂਗਰਸ ਜਮਾਤ ਨੇ ਆ ਆਹੇ ਦਿਨ ਤੋਂ ਦੀ ਦੇ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਸਗਾ ਕਿਵੇਂ ਫੌਜ ਦੇ ਹਵਾਲੇ ਕਰਕੇ ਇਸ ਪਵਿੱਤਰ ਧਾਰਦੀ ਨੂੰ ਲਹੂ ਲਹਾਨ ਕੀਤਾ ਲਹੂ ਲਹਾਨ ਨਹੀਂ ਕੀਤਾ ਪਵਿੱਤਰ ਸਰੋਵਰ ਜਿਹਦੇ ਵਿੱਚ ਸਿੱਖ ਅਸ਼ਨਾਣ ਕਰਕੇ ਜਿੱਥੋਂ ਚੂੜਾ ਲੈ ਕੇ ਆਪਣੇ ਆਪ ਨੂੰ ਧੰਨ ਸਮਝਦਾ ਉਹਨੂੰ ਸਾਰਾ ਲਹੂ ਲਹਾਨ ਕੀਤਾ ਤੇ ਜਿਹੜੇ ਮਰਜੀ ਵੜੇ ਸੀ ਜਿਨ੍ਹਾਂ ਵਿੱਚ ਇਹ ਸਤ ਗੁਰੂ ਜੀ ਨੇ ਜਜਵਾ ਭਰਿਆ ਸੀ ਕਿ ਫਿਰ ਅਸੀਂ ਹੁਣ ਇੱਥੋਂ ਐਵੇਂ ਨਹੀਂ ਜਾਣਾ ਮੁਕਾਬਲਾ ਕਰਾਂਗੇ ਸਰੀਰ ਸਾਰੇ ਧੰਤਾਂ ਦੇ ਜੋਗ ਸੀ ਪਰ ਅਮਰ ਸ਼ਹੀਦ ਜਿਨ੍ਹਾਂ ਨੇ 21ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੇ ਪ੍ਰਤੀਗਿਆ ਕੀਤੀ ਸੀ ਅਕਾਲ ਤਖਤ ਤੇ ਕਿ ਮੈਂ ਇੱਥੋਂ ਐਵੇਂ ਨਹੀਂ ਜਾਣਾ ਪੁਰਾਣਾ ਦੀ ਹਉਤੀ ਜਾਊਂਗਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਨਾਲ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਫਰਜ਼ੰਦ ਅਮਰ ਸ਼ਹੀਦ ਪਾਈ ਅਮਰੀਕ ਸਿੰਘ ਜੀ ਤੇ ਜਨਰਲ ਦੇਖੋ ਦੁਨੀਆਵੀ ਤੌਰ ਤੇ ਜਨਰਲ ਬੜਾ ਵੱਡਾ ਅਹੁਦਾ ਹੁੰਦਾ ਪਰ ਉਸ ਜਨਰਲ ਨੇ ਕਿਉਂ ਇੱਥੇ ਆ ਕੇ ਸ਼ਹੀਦੀ ਦਿੱਤੀ ਉਹਦੇ ਨਾਲ ਵੀ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਸੀ ਉਹ ਫੌਜ ਦੀ ਨੌਕਰੀ ਕਰਕੇ ਜਨਰਲ ਰਿਟਾਇਰ ਹੋ ਕੇ ਆਇਆ ਸੀ ਕੋਟ ਮਾਰਸ਼ਲ ਕੀਤੇ ਬੇਇਨਸਾਫੀਆਂ ਕੀਤੀਆਂ ਤੇ ਉਹ ਵੀ ਆਪਣੇ ਫੇਖੀ ਸ਼ਹੀਦੀ ਦਿੱਤੀ ਬਾਬਾ 18 ਸਿੰਘ ਜੀ ਸੰਤਾਂ ਦੇ ਨਾਮ ਰੰਗੇ ਸੀ ਸ਼ਹੀਦ ਹੋਇਆ ਬਹੁਤਿਆਂ ਹੋਰਾਂ ਨੇ ਵੀ ਤੇ ਨਾਲ ਜਿਹੜੇ ਇੱਥੇ ਗੁਰਪੁਰਬ ਮਨਾਉਣ ਆਇਓ ਸੀ ਉਹਨਾਂ ਨੂੰ ਵੀ ਇਹਨਾਂ ਨੇ ਬੜਾ ਵੱਡਾ ਦੁੱਖ ਦਿੱਤਾ ਉਹਨਾਂ ਨੂੰ ਦੁੱਖ ਨਹੀਂ ਦਿੱਤਾ ਉਹਨਾਂ ਨੂੰ ਬਿਜਲੀ ਬੰਦ ਪਾਣੀ ਬੰਦ ਹਾਜ਼ਤ ਬੰਦ ਸ਼ਹੀਦیاں ਪਾਈਆਂ ਸਾਰਿਆਂ ਨੇ ਛੋਟੇ ਬੱਚੇ ਵੀ ਨਹੀਂ ਇਹਨਾਂ ਨੇ ਬਾਕੀ ਆ ਉਹ 40 ਸਾਲ ਦੇ ਉੱਤੇ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਪੰਜ ਸਿੰਘ ਸਹਿਬਾਨਾ ਨੇ ਆਦੇਸ਼ ਵੀ ਸਿੱਖ ਕੌਮ ਨੂੰ ਕੀਤਾ ਕਿ ਆਪਣੇ ਸਾਰੇ ਗੁਰਦੁਆਰਿਆਂ ਦੇ ਵਿੱਚ ਆ ਤੁਸੀਂ ਦੇਖਿਆ ਮੋਰੇ ਮੁਖਦਵਾਰ ਦੇ ਪੁੰਡਾ ਸਾਹਿਬ ਦੇ ਸਾਕੇ ਦੀ ਤੇ ਨਾਲ ਅਕਾਲ ਤਖਤ ਟਹਿ ਤੇਰੀ ਹੋਈ ਦੀ ਤਸਵੀਰ ਸੁਸ਼ੋਭਤ ਆ ਉਹ ਸਿੱਖ ਪੰਥ ਨੂੰ ਸਮੋਚੇ ਨੂੰ ਉਦੇਸ਼ ਆ ਬਾਦ ਤੋਂ ਬਾਦ ਆਪਣੇ ਗੁਰੂ ਘਰਾਂ ਦੇ ਵਿੱਚ ਉਹ ਸਾਰੇ ਵਰਤਾਰੇ ਦੀਆਂ ਫਿਲਮਾਂ ਅੰਕਿਤ ਕਰਕੇ ਪੋਸਟਰ ਲਾਏ ਜਾਣ 1 ਜੂਨ ਤੋਂ ਲੈ ਕੇ 6 ਜੂਨ ਤੱਕ ਲਗਾਤਾਰ ਇਹ ਪੰਥ ਖਾਲਸਾ ਪਵਿੱਤਰ ਗੁਰਬਾਣੀ ਗਾਇਨ ਕਰੇ ਤੇ ਫਿਰ 4 ਤੋਂ 6 ਤਰੀਕ ਤੱਕ ਉਹਦਾ ਛੇਛੇ ਤੌਰ ਤੇ ਸਾਰਾ ਇਹ ਪੰਥ ਖਾਲਸਾ ਖਾਲਸਾ ਕਾਲੀਆਂ ਦਸਤਾਰਾਂ ਸਜਾਵੇ ਬੀਬੀਆਂ ਕਾਲੀਆਂ ਚੁੱਗੀਆਂ ਦੁਪੱਟੇ ਲੈਣ ਉਹ ਇਹ ਇਸ ਕਰਕੇ ਕਿ ਜਿਹੜੇ ਸਾਡੇ ਵੀਰ ਜਿਨ੍ਹਾਂ ਨੇ 1984 ਦੇ ਸਾਕੇ ਤੋਂ ਇੰਨੇ ਪੀੜਤ ਹੋਈਆਂ ਆਦਮਾਾਂਾਂ ਉਹਨਾਂ ਨੇ ਜੇ ਕੋਈ ਸਟੈਪ ਚੱਕਿਆ ਅੱਜ 35-35 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਆ ਅੱਜ 28-28 29-29 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਆ ਅੱਜ ਬੇਇਨਸਾਫੀ ਐਡੀ ਵੱਡੀ ਆ ਕਿ 20 ਸਾਲ ਤੋਂ ਬਾਅਦ ਬਾਹਰ ਆ ਜਾਂਦੇ ਸਾਰੇ ਪਰ ਸਾਨੂੰ 35 ਸਾਲ ਵੀ ਇਨਸਾਫ ਨਹੀਂ ਮਿਲਦਾ ਇਹ ਬੇਇਨਸਾਫੀਆਂ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਅੱਜ ਵੀ ਮੌਕੇ ਦੀਆਂ ਸਰਕਾਰਾਂ ਇਹ ਬੇਇਨਸਾਫੀ ਕਰ ਰਹੀਆਂ ਆਪ ਫੈਸਲੇ ਕਰਕੇ ਭਾਈ ਗਵਿੰਦਰਪਾਲ ਸਿੰਘ ਭੁੱਲਰ ਭਾਈ ਗਰਦੀਪ ਸਿੰਘ ਖੜਾ ਭਾਈ ਬਲਵੰਤ ਸਿੰਘ ਜੀ ਰਾਜਵਾਨ ਜਿਨ੍ਹਾਂ ਦੀ ਨੋਟੀਫਿਕੇਸ਼ਨ ਹੋ ਗਈ ਅੱਜ ਲਾਗੂ ਨਹੀਂ ਕੀਤੀ ਸੋ ਸਾਨੂੰ ਤਾਂ ਇਨਸਾਫ ਲੈਣ ਦੇ ਵੀ ਸੰਘਰਸ਼ ਕਰਨੇ ਪੈਂਦੇ ਆ ਤੇ ਮੈਂ ਕਹਿ ਸਕਦਾ ਕਿ ਜੇ ਆਪਾਂ ਸਾਰਾ ਪੰਥ ਖਾਲਸਾ ਜੇ ਇਸ ਗੱਲ ਦਾ ਏਕਾ ਕਰ ਲੈਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ ਅੱਜ ਗਾਉਂ ਦੇ ਵਿੱਚ ਬੰਡੀਆਂ ਬਹੁਤ ਵੱਡੀਆਂ ਵੱਡੀਆਂ ਪਾਈਆਂ ਆਂ ਅੱਜ ਗਾਉਂ ਨੂੰ ਬੰਨਣ ਦਾ ਯਤਨ ਕੀਤਾ ਜਾ ਰਿਹਾ ਗੁਰੂ ਘਰਾਂ ਦੇ ਪ੍ਰਬੰਧਾਂ ਦੇ ਵਿੱਚ ਚੇਤਾ ਕਰ ਲਓ ਮੈਂ ਲੰਮਾ ਨਹੀਂ ਬੋਲਣਾ ਕਿ ਉਥੋਂ ਤੱਕ ਹਜ਼ੂਰ ਸਾਹਿਬ ਪਟਨਾ ਸਾਹਿਬ ਦਿੱਲੀ ਹਰਿਆਣਾ ਤੇ ਹੁਣ ਪੰਜਾਬ ਇਹ ਤੁਹਾਡੇ ਧਰਮ ਦੀਆਂ ਵੱਡੀਆਂ ਜਫੇ ਬੰਦੀਆਂ ਵਿੱਚ ਸਿੱਧੀ ਦਾ ਖੰਦਾਜੀ ਆ ਹਰਿਆਣਾ ਦੇ ਵਿੱਚ ਦੇਖੋ ਅੱਜ ਐਡਮਿਨਿਸਟਰੇਟਰ ਲਗਾਇਆ ਦਿੱਲੀ ਦੇ ਵਿੱਚ ਪ੍ਰਧਾਨ ਦੇ ਅਧਿਕਾਰ ਖੋਲੇ ਨੇ ਕਿਉਂ ਕੋਈ ਗਾਇ ਇਸ ਕਰਕੇ ਕਿਉਂਕਿ ਸਰਕਾਰੀ ਦਥੰਦਾ ਜੀਆ ਤੇ ਸਰਕਾਰਾਂ ਧਰਮ ਨਹੀਂ ਚੱਲਣ ਦਿੰਦੀਆਂ ਸਰਕਾਰਾਂ ਆਪਣੇ ਹਿੱਤਾਂ ਦੀ ਪੂਰਤੀ ਕਰਦੀਆਂ ਤੋਂ ਇਹੇ ਕਰਕੇ ਪੰਥ ਦੀ ਦੂਜੀਆਂ ਜਮਾਤਾਂ ਵੀ ਜਿਸ ਜਿਹਨਾਂ ਨੂੰ ਅੱਜ ਟਹਿ ਟੇਰੀ ਕਰਨ ਦਾ ਬਹੁਤ ਕੋਝਾ ਯਤਨ ਕੀਤਾ ਜਾ ਰਿਹਾ ਕਿਉਂਕਿ ਜਿਸਲੇ ਕਿਸੇ ਕੌਮ ਦਾ ਨੁਕਸਾਨ ਕਰਨਾ ਹੋਵੇ ਕਹਿੰਦੇ ਉਹਦਾ ਇਤਿਹਾਸ ਕਮਜ਼ੋਰ ਕਰ ਦਿਓ ਉਹਦੀ ਜਥੇਬੰਦੀ ਉਹਨੂੰ ਕਮਜ਼ੋਰ ਕਰ ਦਿਓ ਪਰ ਇਹ ਪੰਥ ਖਾਲਸਾ ਦੀਆਂ ਜਥੇਬੰਦੀਆਂ 104 ਸਾਲ ਪਹਿਲਾਂ ਖਾਲਸੇ ਨੇ ਆਪਣੇ ਲਹੂ ਤੇ ਮਿਹਨ ਦੇ ਨਾਲ ਇਹਨਾਂ ਦੀ ਨੀਂਹ ਰੱਖੀ ਸੀ ਇਹਨੂੰ ਮਟਾਉਣ ਵਾਲੇ ਇਸ ਧਰਤੀ ਤੋਂ ਜਾਂਦੇ ਰਹੇ ਪਰ ਪੰਥ ਖਾਲਸਾ ਹਮੇਸ਼ਾ ਹੀ ਆਜ਼ਾਦ ਕਰ ਰਿਹਾ ਕਿਉਂ ਆਜ਼ਾਦ ਕਰ ਰਿਹਾ ਉਹਦਾ ਕੇਂਦਰੀ ਤੋਰਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਆਓ ਸਾਰੇ ਇਸ ਗੱਲ ਦਾ ਸੰਕਲਪ ਕਰੀਏ ਸਾਰਾ ਸਿੱਖ ਪੰਥ ਸਾਰੇ ਆਪਣੇ ਨਿੱਜੀ ਗੁੱਸੇ ਗਿਲੇ ਸਾਰੇ त्याग ਕੇ ਕੇਵਲ ਦਾ ਕੇਵਲ ਇੱਕ ਨਿਰਣਾ ਕਰੀਏ ਕਿ ਸ੍ਰੀ ਅੰਗਦ ਸਾਹਿਬ ਨੂੰ ਸਮਰਪਿਤ ਹੋਈਏ ਫਿਰ ਪੰਥ ਖਾਲਸੇ ਦੇ ਜਿਹੜੇ ਆਜ਼ਾਦ ਜਿਹੜੇ ਨਿਸ਼ਾਨ ਸਾਹਿਬ ਝੁਲਦੇ ਆ ਸਾਰੀ ਦੁਨੀਆ ਇਹਨਾਂ ਦੀ ਤਾਬਿਆ ਹੋਊਗੀ ਤਾਬਿਆ ਕਹਿਣ ਤੋਂ ਭਾਵ ਕਿ ਸਾਰਿਆਂ ਦੇ ਨਾਲ ਇਨਸਾਫ ਹੋਊਗਾ ਪੰਥ ਖਾਲਸੇ ਨੇ ਤਾਂ ਸਾਡੇ ਰਹਿਤ ਮਰਿਆਦਾ ਘੜਨ ਵਾਲਿਆਂ ਨੇ ਕਿੱਡਾ ਵੱਡਾ ਹੀ ਹਿਆ ਕੀਤਾ ਉਹਨਾਂ ਨੇ ਕਿਹਾ ਸਿੱਖ ਇੱਕ ਵਾਰੀ ਅਰਦਾਸ ਕਰੇ ਸਿੱਖ ਦੋ ਵਾਰੀ ਅਰਦਾਸ ਕਰੇ ਪੰਥ ਖਾਲਸਾ ਸਮੁੱਚਾ ਅਰਦਾਸ ਕਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਪੰਥ ਖਾਲਸੇ ਨੂੰ ਏਡਾ ਤਾਣ ਬਖਸ਼ੀਤਾ ਤੇ ਪੰਥ ਖਾਲਸੇ ਨੂੰ ਇਹ ਵੀ ਤਾਣ ਬਖਸ਼ਿਸ਼ ਕੀਤਾ ਪੰਜ ਪਿਆਰੇ ਚਾਰ ਫਰਜ਼ਾਦੇ ਹੱਠੀਆਂ ਜੱਪੀਆਂ ਤੱਪੀਆਂ ਤੇ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਅਸੀਸ ਦਿੱਤੇ ਤੇ ਪੰਥ ਖਾਲਸੇ ਨੂੰ ਸਤਗੁਰੂ ਜੀ ਨੇ ਉਹ ਮੈਂ ਸਮਝਦਾ ਮਹਾਨ ਸੀ ਜਿਹੜੇ ਸਾਡੇ ਇਹ ਮਰਿਆਦਾ ਦੇ ਘੜਨ ਵਾਲੇ ਸੀ ਉਹਨੇ ਸਮੁੱਚੇ ਪੰਥ ਖਾਲਸਾ ਨੂੰ ਇਸ ਲੜੀ ਦੇ ਵਿੱਚ ਸਮੋਲਿਆ ਸੋ ਮੈਂ ਅੰਤ ਦੇ ਵਿੱਚ ਜਿੱਥੇ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਪੂਰਨ ਮਹਾਪੁਰਖ ਬਾਣੀ ਦੇ ਬਾਣਾ ਸੰਤ ਤੇ ਸਿਪਾਹੀ ਕਿਉਂਕਿ ਬੜਾ ਹੁੰਦਾ ਸੌਖਾ ਕਹਿਣਾ ਮਹਾਪੁਰਖ ਮਹਾਪੁਰਖ ਹੁੰਦਾ ਜਿਹੜਾ ਕੇਵਲ ਤਾਂ ਕੇਵਲ ਗੁਰੂ ਸ੍ਰੀ ਗੁਰੂ ਸਾਹਿਬ ਦਾ ਪ੍ਰਣਾਇਆ ਜਿਹੜਾ ਗੁਰੂ ਪੰਥ ਨੂੰ ਸਮਰਪਿਤ ਆ ਗੁਰੂ ਗ੍ਰੰਥ ਨੂੰ ਸਮਰਪਿਤ ਆ ਦਸਮ ਪਾਤਸ਼ਾਹ ਨੂੰ ਪੁੱਛਿਆ ਸੀ ਸਿੱਖਾਂ ਨੇ ਸਤਗੁਰੂ ਜੀ ਕਿੱਥੋਂ ਦਰਸ਼ਨ ਕਰੀਏ ਕਹਿੰਦੇ ਮੇਰੀ ਆਤਮਾ ਗ੍ਰੰਥ ਵਿੱਚ ਮੇਰਾ ਸਰੀਰ ਪੰਥ ਦੇ ਵਿੱਚ ਇਹ ਰਵੈਤ ਅੱਜ ਵੀ ਚੱਲੀ ਆਉਂਦੀ ਆ ਸੋ ਸਤਗੁਰੂ ਜੀ ਕਿਰਪਾ ਕਰਨ ਇਹ ਮਹਾਨ ਜਥੇਮੰਦੀ ਨੇ 1964 ਵਿੱਚ ਇਕੱਲੇ ਨਹੀਂ ਉਹ ਤੋਂ ਬਾਅਦ ਵੀ ਕਈ ਅਨੇਕਾਂ ਸਥਾਨ ਪੰਜਾਬ ਦੇ ਵਿੱਚ ਵੀ ਆ ਜਿੱਤੇ ਮਹਾਂਤਾਂ ਦੇ ਕਲਜੇ ਹੁੰਦੇ ਔਰ ਆ ਫੋਟੋਲ ਦੇਖ ਲਓ ਹਕੀਮਪੁਰ ਦੇਖ ਲਓ ਬਹੁਤ ਸਾਰੇ ਸਥਾਨ ਉਹ ਨਿਜਲੇ ਨਹੀਂ ਗੁਰੂ ਪੰਥ ਦੀ ਖਾਲਸੇ ਦੀ ਉਹ ਰਵੈਤ ਤੇ ਮਰਿਆਦਾ ਦਾ ਉਹਨੂੰ ਉੱਥੇ ਬਹਾਲ ਕਰ ਲਈ ਸਾਰਾ ਕੁਝ ਕੀਤਾ ਮੈਂ ਧੰਨਵਾਦ ਕਰਦਾ ਸਾਡੇ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਜਿਹੜੇ ਪਿਛਲੇ ਸਾਲ ਵੀ ਐਤ ਕੀ ਵੀ ਉਸ ਮਹਾਨ ਸਾਕੇ ਦੀ ਵੀ ਗੁਰਸ਼ਬਦ ਦੀ ਵੀ ਕਥਾ ਕਰਕੇ ਤੁਹਾਨੂੰ ਨਿਹਾਲ ਕਰਕੇ ਗਏ ਆ ਅਚੇਚੇ ਤੌਰ ਤੇ ਮੇਰਾ ਵੀਰ ਧਰਮ ਪ੍ਰਚਾਰ ਕਮੇਟੀ ਦਾ ਸਾਡਾ ਮੈਂਬਰ ਜਿਹੜਾ ਦਮਦਮੀ ਤਖਾਲ ਦਾ ਬਹੁਤ ਜਿਆਰੂ ਆਗੂ ਪਾਈ ਅਜੈਬ ਸਿੰਘ ਜੀ ਅਭਿਆਸੀ ਉਹ ਵੀ ਸਾਡੇ ਵਿੱਚ ਸ਼ਿਰੋਮਤ ਆ ਸਕੱਤਰ ਸਾਹਿਬਾਨ ਸਜੋਗਤ ਆ ਬਾਬਾ ਜੀ ਦੇ ਨਾਲ ਨਿਹੰਗ ਸਿੰਘ ਫੌਜਾ ਜਿਹੜੀਆਂ ਆਈਆਂ ਉਹ ਵੀ ਸ਼ਿਰੋਮਤ ਆ ਸੋ ਆਪਾਂ ਹੁਣ ਅਰਦਾਸ ਤੋਂ ਬਾਅਦ ਉਧਰ ਨਾਲ ਹੀ ਛੋਟੇ ਸਥਾਨ ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਖੰਡ ਪਾਠ ਤੋਂ ਬਾਅਦ ਅਰਦਾਸ ਤੇ ਥੋੜਾ ਜਿਹਾ ਸਮਾਂ ਜਿਹੜਾ ਆ ਉਹ ਦੀਵਾਨ ਵੀ ਚਲਣਾ ਮੈਨੂੰ ਇੱਕ ਮੈਂ ਬਾਬਾ ਜੀ ਤੋਂ ਅਚੇਚੇ ਤੌਰ ਤੇ ਖਿਮਾ ਚਾਹਣਾ ਕਿਉਂਕਿ ਮੈਨੂੰ ਬਹੁਤ ਜ਼ਰੂਰੀ ਜੇ ਮੈਂ ਹੰਸਿਆਰਪੁਰ ਦੇ ਵਿੱਚ ਦੋ ਤਿੰਨ ਚਾਰ ਤੇ ਮੈਂ ਇਸ ਕਰਕੇ ਥੋੜਾ ਜਿਹਾ ਸਮਾਂ ਤੁਹਾਡਾ ਹੋਰ ਲੈਣਾ ਬੋਲਦਿਆਂ ਬਹੁਤ ਗਲਤੀਆਂ ਕਰ ਦਿਆ ਕਰ ਗਿਆ ਹੋਊਗਾ ਕਈਆਂ ਨੂੰ ਚੰਗੀਆਂ ਬਣਾ ਲੱਗੀਆਂ ਹੋਣਗੀਆਂ ਮੇਰੀ ਝੋਲੀ ਵਿੱਚ ਪਾ ਦੇਣੀ ਆਨਤ ਵਿੱਚ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ